ਸ਼ੁਭ ਦੇ ਤਾਂ ਬਹੁਤ ਜ਼ਿਆਦਾ ਸੁਪਨੇ ਸੀਗੇ, ਪਰ ਇਹ ਜਿਹੜਾ ਹੈਗਾ ਸੀਗਾ ਆਪਣਾ ਡਿਸਪੈਂਸਰੀ ਵਾਲਾ, ਇਹ ਕਾਫੀ ਸਮੇਂ ਤੋਂ ਲਟਕਿਆ ਪਿਆ ਸੀ ਤੇ ਅੱਜ ਮਤਲਬ ਐਮਐਲਏ ਸਾਹਿਬ ਆਏ ਤਾਂ ਚੱਲ ਸਾਡੀ ਸਹਿਮਤੀ ਦੇ ਨਾਲ ਅਸੀਂ ਅੱਜ ਉਹਦਾ ਜਿਹੜਾ ਬੂਰ ਪਿਆ ਉਸ ਨੂੰ ਪੂਰਾ ਹੋਇਆ ਤੇ ਜਿਸ ਨਾਲ ਲੋਕ ਸਾਰੀਆਂ ਸੁੱਖ ਸਹੂਲਤਾਂ ਲੈ ਸਕਣਗੇ। ਸਾਡੇ ਪਿੰਡ ਨੂੰ ਬਹੁਤ ਜ਼ਰੂਰਤ ਸੀ ਇਸ ਚੀਜ਼ ਦੀ ਤੇ ਉਹ ਅੱਜ ਸਾਡਾ ਸੁਪਨਾ ਪੂਰਾ ਹੋਣ ਜਾ ਰਿਹਾ। ਉਹ ਤਾਂ ਮੈਂ ਸਾਰੀ ਪਹਿਲਾਂ ਦੱਸ ਚੁੱਕੀ ਹਾਂ ਵੀ ਹਜੇ ਵੀ ਜਾਣੀ ਕਿ ਕਾਫੀ ਸਹੂਲਤਾਂ ਤੋਂ ਵਾਂਝਾ ਸਾਡਾ ਪਿੰਡ। ਇਸੇ ਕਰਕੇ ਐਮਐਲਏ ਸਾਹਿਬ ਨੂੰ ਬੇਨਤੀ ਕੀਤੀ ਸੀ ਵੀ ਇਹ ਇੱਕ ਸੈਲੀਬ੍ਰਿਟੀ ਦਾ ਪਿੰਡ ਹੈ, ਇੱਥੇ ਦੂਰ ਦੂਰ ਤੋਂ ਚੱਲ ਕੇ ਲੋਕ ਆਉਂਦੇ ਆ, ਬਾਹਰਲੇ ਦੇਸ਼ਾਂ ਤੋਂ ਲੋਕ ਆਉਂਦੇ ਆ ਤੇ ਸਾਡੇ ਪਿੰਡ ਦੇ ਵੱਲ ਵੱਧ ਤੋਂ ਵੱਧ ਧਿਆਨ ਦਿੱਤਾ ਜਾਵੇ। ਕਾਫੀ ਸਮੇਂ ਤੋਂ ਲਟਕਿਆ ਪਿਆ ਸੀ ਤੇ ਅੱਜ ਮਤਲਬ ਐਮਐਲਏ ਸਾਹਿਬ ਆਏ ਤਾਂ ਚੱਲ ਸਾਡੀ ਸਹਿਮਤੀ ਦੇ ਨਾਲ ਅਸੀਂ ਅੱਜ ਉਹਦਾ ਜਿਹੜਾ ਬੂਰ ਪਿਆ ਉਸ ਨੂੰ ਪੂਰਾ ਹੋਇਆ ਤੇ ਜਿਸ ਨਾਲ ਲੋਕ ਸਾਰੀਆਂ ਸੁੱਖ ਸਹੂਲਤਾਂ ਲੈ ਸਕਣਗੇ। ਸਾਡੇ ਪਿੰਡ ਨੂੰ ਬਹੁਤ ਜ਼ਰੂਰਤ ਸੀ ਇਸ ਚੀਜ਼ ਦੀ ਤੇ ਉਹ ਅੱਜ ਸਾਡਾ ਸੁਪਨਾ ਪੂਰਾ ਹੋਣ ਜਾ ਰਿਹਾ। ਉਹ ਤਾਂ ਮੈਂ ਸਾਰੀ ਪਹਿਲਾਂ ਦੱਸ ਚੁੱਕੀ ਹਾਂ ਵੀ ਹਜੇ ਵੀ ਜਾਣੀ ਕਿ ਕਾਫੀ ਸਹੂਲਤਾਂ ਤੋਂ ਵਾਂਝਾ ਸਾਡਾ ਪਿੰਡ। ਇਸੇ ਕਰਕੇ ਐਮਐਲਏ ਸਾਹਿਬ ਨੂੰ ਬੇਨਤੀ ਕੀਤੀ ਸੀ ਵੀ ਇਹ ਇੱਕ ਸੈਲੀਬ੍ਰਿਟੀ ਦਾ ਪਿੰਡ ਹੈ, ਇੱਥੇ ਦੂਰ ਦੂਰ ਤੋਂ ਚੱਲ ਕੇ ਲੋਕ ਆਉਂਦੇ ਆ, ਬਾਹਰਲੇ ਦੇਸ਼ਾਂ ਤੋਂ ਲੋਕ ਆਉਂਦੇ ਆ ਤੇ ਸਾਡੇ ਪਿੰਡ ਦੇ ਵੱਲ ਵੱਧ ਤੋਂ ਵੱਧ ਧਿਆਨ ਦਿੱਤਾ ਜਾਵੇ।